ਲਓ ਜੀ, Matu Shree Dastar ਨੇ 3 ਅਕਤੂਬਰ ਪਹਿਲੇ ਨਰਾਤਿਆਂ ਤੋਂ ਸੂਟਾਂ ਦੇ ਲਾਤੀ ਵੱਡੀ ਸੇਲ। ਉਹ ਸੂਟਾਂ ਦੇ ਰੇਟ ਸੁਣ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ। ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਸ਼ਰਾਰੇ ਗਰਾਰੇ ਬਾਜ਼ਾਰ ਦੇ ਵਿੱਚ 7-8 ਹਜ਼ਾਰ ਤੋਂ ਘੱਟ ਨਹੀਂ ਦੇਣਾ, ਅਸੀਂ 3000, 3200, 3500 ਦੇ ਵਿੱਚ ਦੇ ਦੇਣੇ ਆ। ਉਹ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕੁੜੀਆਂ ਆ ਕੇ ਵਿਆਹਾਂ ਪਾਰਟੀ ਪਾਉਂਦੇ, ਉਦਾਂ ਦੀਆਂ ਡਰੈਸਾਂ ਤੁਹਾਨੂੰ ਦੇ ਰਹੇ ਆ।
ਆ ਚੱਕੋ ਨੈਚੁਰਲ ਕਰੇਪ ਦਾ ਸੂਟ, ਪਿਓਰ ਚਨੌਣ ਦਾ ਦੁਪੱਟਾ ਔਰ ਰੇਟ 650। ਚੱਕੋ ਡਿਜ਼ਾਈਨ ਜਿੰਨੇ ਮਰਜੀ।
ਫੁਲਕਾਰੀਆਂ ਦੇ ਵਿੱਚ ਤਾਂ ਮੈਂ ਕਿਹਾ ਰੂਹ ਖੁਸ਼ ਹੋ ਜੂ, ਚਾਹੇ ਗੁਲਾਬੀ ਲੈ ਜਾਓ, ਚਾਹੇ ਬਲੈਕ ਲੈ ਜਾਓ, ਚਾਹੇ ਬਲੂ ਲੈ ਜਾਓ, ਚਾਹੇ ਲੈ ਜਾਓ ਕਲਰਫੁੱਲ।
ਆ ਕੱਲਾ ਕੱਲਾ ਸੂਟ ਚੈੱਕ ਕਰ ਲਓ, ਇਹ ਕੋਈ ਲੋਟ ਨਹੀਂ ਹੈਗਾ, ਫਰੈਸ਼ ਸੌਦੇ ਆ। ਇਹ Matu Shree Dastar ਨੇ ਮੇਲਾ ਲਾਇਆ 650 ਰੁਪਏ 'ਚ।
ਚਲੋ ਜੀ, ਬਾਰ-ਬਾਰ ਤੁਹਾਨੂੰ ਦੱਸੀ ਜਾਂਦੇ ਆ, 4 ਦਿਨ ਦੀ ਬਹੁਤ ਵੱਡੀ ਸੇਲ, 4 ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਜਿਹੜਾ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਉਹ 1 ਲੱਖ ਵਾਲਾ ਕੱਪੜਾ 30,000 ਚ ਦੇਵਾਂਗੇ।
ਓਏ ਆ ਚੱਕੋ ਕਿੰਨੇ ਸੋਹਣੇ ਸੋਹਣੇ ਵਰਕ, ਉਹ ਚੱਕੋ ਹੈਂਡ ਵਰਕ ਨਾਲ ਜੜਿਆ ਪੀਸ, ਕਲਰ ਰੈੱਡ, ਮਹਿਰੂਨ, ਮਜੰਟੇ, ਬਾਟਮ ਵਾਲੇ, ਬਾਜੂ ਵਾਲੇ। ਚੱਕੋ ਕਿੰਨੇ ਸੂਟ ਆ। ਆ ਸਾਰੇ ਸੂਟਾਂ ਸਿਰਫ 3 ਅਕਤੂਬਰ ਨੂੰ ਲੱਗਣੀ ਆ ਸੇਲ।
ਆਹ ਦੇਖੋ ਜੀ, ਫੋਟੋਆਂ ਬੁਟੀਕਾਂ ਵਾਲੇ ਪੀਸ ਦੇ ਰਹੇ ਆ, ਕੋਈ 2200 ਮੰਗਦਾ, ਕੋਈ 2400 ਮੰਗਦਾ, ਅਸੀਂ ਦੇਵਾਂਗੇ 850 ਰੁਪਏ ਦਾ ਸੂਟ।
ਓਏ ਗੱਲ ਹੋਰ ਸੁਣ ਲਓ, ਖੁੱਲੀ ਡੁੱਲੀ ਪਾਰਕਿੰਗ ਮੋਗਾ ਰੋਡ ਤੇ, ਗੱਡੀ ਵੱਡੀ ਹੋਵੇ, ਗੱਡੀ ਛੋਟੀ ਹੋਵੇ, ਸਕੂਟਰ ਮੋਟਰਸਾਈਕਲ ਹੋਵੇ, ਉਹ ਭਲਾ ਦੀ ਤੁਸੀਂ ਬੱਸ ਤੇ ਆਉਣਾ ਵਾ ਤੇ ਬੱਸ ਸਟੈਂਡ 'ਤੇ Matu Shree Dastar ਦੇ ਰਕਸ਼ੇ ਖੜੇ ਆ, ਫ੍ਰੀ ਆਫ ਕੋਸਟ ਸਰਵਿਸ ਆ। ਚਾਹੇ ਲਖਨਊ ਦਾ ਸੂਟ ਹੈ, ਚਾਹੇ ਬਰੇਲੀ ਦਾ, ਉਹ ਚਾਹੇ ਲੁਧਿਆਣੇ ਦੇ ਬੁਟੀਕ ਦਾ ਸੂਟ ਹੈ, ਅੱਧ ਰੇਟਾਂ 'ਚ ਉਹ ਜਿਹੜਾ ਮਰਜ਼ੀ ਸੂਟ ਲੈ ਜਾਓ, ਉਹ ਰੇਟ ਉੱਤੇ ਲਿਖ ਕੇ ਲਾਤੇ ਆ।
ਲਓ ਜੀ, Matu Shree Dastar ਨੇ 3 ਅਕਤੂਬਰ ਪਹਿਲੇ ਨਰਾਤਿਆਂ ਤੋਂ ਸੂਟਾਂ ਦੇ ਲਾਤੀ ਵੱਡੀ ਸੇਲ। ਉਹ ਸੂਟਾਂ ਦੇ ਰੇਟ ਸੁਣ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣੇ। ਜਿਹੜੇ ਬਾਜ਼ਾਰ 'ਚ 3-3000, 4-4000, 35-3500 ਦੇ ਸੂਟ ਆ, ਅੱਜ ਤੁਹਾਨੂੰ ਦਵਾਂਗੇ 650 ਰੁਪਏ ਦਾ ਸੂਟ। 3-3000, 4-4000 ਸੂਟ 650 'ਚ ਲੈ ਜਾਓ। ਪਹਿਲੇ ਨਰਾਤੇ ਤੇ 3 ਅਕਤੂਬਰ ਤੋਂ ਸੇਲ ਸ਼ੁਰੂ ਤੇ 7 ਦਿਨ ਤੁਹਾਡੇ ਕਰਨੇ ਆ ਬਹੁਤ ਵੱਡੇ ਫਾਇਦੇ। ਬਾਈ ਜੀ ਦੱਸੋ ਵੀ ਕਿੱਦਾਂ ਧੂੜ ਪੱਟੀ ਜਾਂਦੇ ਹੋ?
ਉਹ ਬਿਲਕੁਲ ਭਾਜੀ, ਆ ਚੱਕੋ ਨੈਚੁਰਲ ਕਰੇਪ ਦਾ ਸੂਟ, ਪਿਓਰ ਚਨੌਣ ਦਾ ਦੁਪੱਟਾ ਔਰ ਰੇਟ 650। ਚੱਕੋ ਡਿਜ਼ਾਈਨ ਜਿੰਨੇ ਮਰਜੀ ਭਾਜੀ, ਟੌਪ ਕਲਾਸ ਦੇ ਡਿਜ਼ਾਈਨ। ਆ ਚੱਕੋ ਵਰਕ ਨਾਲ ਜੜਿਆ ਹੋਇਆ ਪੀਸ, ਉਹ ਨੈਚੁਰਲ ਕਰੇਪ ਦਾ ਵਾ, ਇੰਨੇ ਦਾ ਤਾਂ ਕਰੇਪ ਦਾ ਕੱਪੜਾ ਨਹੀਂ ਆਉਣਾ। ਅਸੀਂ 650 ਦਾ ਸੂਟ ਦੇ ਰਹੇ ਆ, 650 ਦਾ।
ਆਹ ਦੇਖੋ ਜੀ, ਕੋਈ 3000 ਕਹਿੰਦਾ, ਕੋਈ 3200 ਕਹਿੰਦਾ, ਕੋਈ 3500 ਕਹਿੰਦਾ, ਹੈਵੀ ਦੁਪੱਟਿਆਂ ਨਾਲ ਹੈਵੀ ਹੈਵੀ ਸੂਟ ਲੈ ਜਾਓ 650 ਰੁਪਏ ਦਾ ਸੂਟ। ਦੇਖੋ ਜੀ, ਲੁੱਟ ਕੋਈ ਨਹੀਂ ਕਰਨੀ, ਕੋਈ ਚੋਰ ਬਜ਼ਾਰੀ ਨਹੀਂ, ਕੱਲੇ ਕੱਲੇ ਸੂਟ ਦੇ ਰੇਟ ਲਿਖ ਕੇ ਲਾਤਾ। 3 ਅਕਤੂਬਰ ਪਹਿਲੇ ਨਰਾਤੇ ਤੋਂ ਸੇਲ ਸ਼ੁਰੂ ਆ।
ਉਹ ਡਿਜ਼ਾਈਨ ਦੇਖੀ ਚੱਲੋ, ਉਹ ਰੰਗ ਦੇਖੀ ਚੱਲੋ, ਜਿੰਨੇ ਮਰਜ਼ੀ ਰੰਗ ਡਿਜ਼ਾਈਨ ਲੈ ਲਓ। ਓਏ ਆ ਚੱਕੋ ਕਿੰਨੇ ਸੋਹਣੇ ਸੋਹਣੇ ਵਰਕ, ਉਹ ਚੱਕੋ ਹੈਂਡ ਵਰਕ ਨਾਲ ਜੜਿਆ ਪੀਸ, ਕਲਰ ਰੈੱਡ, ਮਹਿਰੂਨ, ਮਜੰਟੇ, ਬਾਟਮ ਵਾਲੇ, ਬਾਜੂ ਵਾਲੇ। ਚੱਕੋ ਕਿੰਨੇ ਸੂਟ ਆ। ਆ ਸਾਰੇ ਸੂਟਾਂ ਸਿਰਫ 3 ਅਕਤੂਬਰ ਨੂੰ ਲੱਗਣੀ ਆ ਸੇਲ।
650 ਰੁਪਏ ਦੀ, ਦੁਪੱਟੇ ਵੀ ਹੈਵੀ ਆ। ਕੱਲਾ ਕੱਲਾ ਸੂਟ ਚੈੱਕ ਕਰ ਲਓ, ਇਹ ਕੋਈ ਲੋਟ ਨਹੀਂ ਹੈਗਾ, ਫਰੈਸ਼ ਸੌਦੇ ਆ। ਇਹ Matu Shree Dastar ਨੇ ਮੇਲਾ ਲਾਇਆ 650 ਰੁਪਏ 'ਚ, 650 ਰੁਪਏ ਦੇ ਵਿੱਚ।
ਚਲੋ ਜੀ, ਬਾਰ-ਬਾਰ ਤੁਹਾਨੂੰ ਦੱਸੀ ਜਾਂਦੇ ਆ, 4 ਦਿਨ ਦੀ ਬਹੁਤ ਵੱਡੀ ਸੇਲ, 4 ਦਿਨ ਤੁਹਾਡੇ ਬਹੁਤ ਵੱਡੇ ਫਾਇਦੇ ਹੋਣੇ ਆ। ਜਿਹੜਾ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਚ ਦਾ ਕੱਪੜਾ ਲੈਣਾ, ਉਹ 1 ਲੱਖ ਵਾਲਾ ਕੱਪੜਾ 30,000 ਚ ਦੇਵਾਂਗੇ। ਏਦਾਂ ਦੇ 25-2500 ਵਾਲੇ, 3-3000 ਵਾਲੇ 650 ਚ ਦੇਵਾਂਗੇ। 3 ਅਕਤੂਬਰ ਤੋਂ ਸੇਲ ਸ਼ੁਰੂ, 6 ਅਕਤੂਬਰ ਤੱਕ ਆ ਜਾਓ, ਐਤਵਾਰ ਤੱਕ ਤੁਹਾਡਾ ਬਹੁਤ ਵੱਡਾ ਫਾਇਦਾ ਹੋਣਾ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 4 ਦਿਨ ਬਹੁਤ ਵੱਡੇ ਫਾਇਦੇ ਹੋਣੇ। ਦੇਖੋ ਚੀਜ਼ਾਂ।
ਚੱਕੋ ਜੀ ਦਾਜਵਰੀ ਦੇ ਸੂਟ, ਉਹ ਜਿਹੜੀ ਲੱਖ ਲੱਖ ਦੀ ਦਾਜਵਰੀ ਬਣਾਉਂਦੇ ਹੋ, ਚੱਕੋ 50-60 ਹਜ਼ਾਰ 'ਚ ਬਣਾ ਕੇ ਦੇ ਦਾਂਗੇ। ਉਹ ਚੱਕੋ, ਹੁਣ ਵਿਆਹ ਸ਼ਾਦੀਆਂ 'ਚ ਖੁਸ਼ ਕਰ ਦੇਣੇ ਆ ਲੋਕ ਖੁਸ਼। ਹੁਣ ਤੁਹਾਡੀਆਂ ਜੇਬਾਂ ਤੇ ਡਾਕਾ ਨਹੀਂ ਮਾਰਨ ਦੇਣਾ, ਕਿਉਂਕਿ ਮੋਗਾ ਰੋਡ Matu Shree Dastar ਬਾਘੇਪੁਰਾਣੇ ਮੇਲਾ ਲੱਗ ਜਾਣਾ 3 ਅਕਤੂਬਰ ਨੂੰ, ਭਾਰੀ ਮੇਲਾ।
ਆਹ ਦੇਖੋ ਜੀ, ਫੋਟੋਆਂ ਬੁਟੀਕ ਵਾਲੇ ਪੀਸ ਦੇ ਰਹੇ ਆ। ਕੋਈ 2200 ਮੰਗਦਾ, ਕੋਈ 2400 ਮੰਗਦਾ, ਅਸੀਂ ਦੇਵਾਂਗੇ 850 ਰੁਪਏ ਦਾ ਸੂਟ। ਦੁਪੱਟੇ ਵੀ ਸੋਹਣੇ ਦੇ ਰਹੇ ਆ। ਦੇਖੋ ਜੀ, ਮਾਡਰਨ ਵਾਲੇ ਪੀਸ ਦੇ ਰਹੇ ਆ, ਜੋ ਫੋਟੋ ਦੇ ਪੀਸ ਉਦਾਂ ਦਾ ਹੀ 850 ਰੁਪਏ ਦੇ ਵਿੱਚ ਦੇਵਾਂਗੇ।
ਭਾਜੀ ਮੇਲਾ ਲੱਗਣਾ 3 ਅਕਤੂਬਰ ਨੂੰ। ਓਏ ਵਾਰੀ ਵਾਰੀ ਦਿਨ ਕਹਿ ਰਹੇ ਆ, 3 ਅਕਤੂਬਰ, 3 ਅਕਤੂਬਰ, 3 ਅਕਤੂਬਰ, 3 ਅਕਤੂਬਰ। ਆ ਜਿਹੜੇ ਹੈਵੀ ਹੈਵੀ ਸੂਟ ਸਿਰਫ ਅਸੀਂ 1200, 1500, 1000 1000 ਰੁਪਏ 'ਚ ਦੇ ਦੇਣੇ ਆ। 3-3 ਹਜ਼ਾਰ ਵਾਲੇ ਸੂਟ 1000 1000 ਰੁਪਏ ਦੇ ਵਿੱਚ।
ਲਓ ਜੀ, ਨਰਾਤਿਆਂ ਦੇ ਵਿੱਚ ਬਹੁਤ ਵੱਡੇ ਫਾਇਦੇ। 3 ਅਕਤੂਬਰ ਤੋਂ 6 ਅਕਤੂਬਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਰਿਕਾਰਡ ਤੋੜ ਦਿਆਂਗੇ। ਆਹ ਦੇਖੋ ਜੀ, ਜਿਹਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਹੁਣ ਹੋਰ ਪਾਸੇ ਜਾਣ ਦੀ ਲੋੜ ਨਹੀਂ, ਸਿੱਧਾ ਹੀ Matu Shree Dastar, ਮੋਗਾ ਰੋਡ, Baghapurana ਆ ਜਾਓ, ਜਿੱਥੇ ਸੋਹਣੇ ਸੋਹਣੇ ਰੰਗ ਦਵਾਂਗੇ, ਸੋਹਣੇ ਸੋਹਣੇ ਡਿਜ਼ਾਈਨ ਵੀ ਦਵਾਂਗੇ। ਵਿਆਹ ਸ਼ਾਦੀ ਦਾ ਕੱਪੜਾ 1 ਲੱਖ ਵਾਲਾ 35-40 ਹਜ਼ਾਰ ਚ ਵੀ ਦਵਾਂਗੇ।
4 ਦਿਨਾਂ ਦਾ ਮੇਲਾ, 4 ਦਿਨਾਂ ਦਾ ਮੇਲਾ। ਓਏ ਗੱਲ ਹੋਰ ਸੁਣ ਲਓ, ਖੁੱਲੀ ਡੁੱਲੀ ਪਾਰਕਿੰਗ ਮੋਗਾ ਰੋਡ ਤੇ, ਗੱਡੀ ਵੱਡੀ ਹੋਵੇ, ਗੱਡੀ ਛੋਟੀ ਹੋਵੇ, ਸਕੂਟਰ ਮੋਟਰਸਾਈਕਲ ਹੋਵੇ, ਉਹ ਭਲਾ ਦੀ ਤੁਸੀਂ ਬੱਸ ਤੇ ਆਉਣਾ ਵਾ ਤੇ ਬੱਸ ਸਟੈਂਡ 'ਤੇ Matu Shree Dastar ਦੇ ਰਕਸ਼ੇ ਖੜੇ ਆ, ਫ੍ਰੀ ਆਫ ਕੋਸਟ ਸਰਵਿਸ ਆ, ਕੋਈ ਪੈਸਾ ਨਹੀਂ ਦੇਣਾ। Matu Shree Dastar ਤੋਂ ਬੱਸ ਸਟੈਂਡ, ਬੱਸ ਸਟੈਂਡ ਤੋਂ Matu Shree Dastar ਜਮਾ ਫ੍ਰੀ ਕਰਤਾ। 3 ਅਕਤੂਬਰ ਤੋਂ ਲੈ ਕੇ 4 ਦਿਨਾਂ ਦਾ ਮੇਲਾ, 4 ਦਿਨਾਂ ਦਾ ਮੇਲਾ।
ਸੋ ਬਿਲਕੁਲ ਜੀ, ਬਹੁਤ ਵੱਡੇ ਫਾਇਦੇ ਹੋਣੇ ਆ 3 ਅਕਤੂਬਰ ਤੋਂ 6 ਅਕਤੂਬਰ ਤੱਕ, ਐਤਵਾਰ ਤੱਕ। ਉਹ ਸਸਤੇ ਰੇਟ ਵੀ ਦੇਣੇ ਆ, ਸੂਟਾਂ ਦੇ ਡਿਜ਼ਾਈਨ ਵੀ ਬਹੁਤ ਦੇਣੇ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ, ਏਸੀਆਂ ਦਾ ਪੂਰਾ ਪ੍ਰਬੰਧ, ਬਾਹਰ ਗੱਡੀਆਂ ਦੀ ਪਾਰਕਿੰਗ ਦਾ ਪੂਰਾ ਪ੍ਰਬੰਧ। ਵੱਡਾ ਮੇਲਾ ਲੱਗਣਾ, ਵੱਡਾ ਮੇਲਾ 3 ਅਕਤੂਬਰ ਤੋਂ ਲੈ ਕੇ 6 ਤੱਕ।
ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ। ਇਦਾਂ ਦੇ ਬੋਲ ਬੋਲ ਦੇ ਬੱਚਿਆਂ ਵਰਗੇ ਸੂਟ ਕੌਡੀਆਂ ਦੇ ਭਾਅ ਦੇਣੇ ਆ, ਕੌਡੀਆਂ ਦੇ ਭਾਅ।
ਓਏ ਕੋਡੀਆਂ ਦੇ ਭਾਅ ਕੀ, ਅੱਧ ਰੇਟਾਂ ਦੇ ਵਿੱਚ ਦੇਣੇ, ਅੱਧ ਰੇਟਾਂ 'ਚ। ਆਹ ਸੂਟ 10,000 ਤੋਂ ਘੱਟ ਨਹੀਂ ਮਿਲਣਾ। ਆਹ ਰੇਟ ਉੱਤੇ ਲਿਖ ਕੇ ਲਾਤਾ 3250 ਰੁਪਏ, 3250 ਰੁਪਏ। ਇਹ ਅੱਜ ਨਹੀਂ ਦੇਣਾ ਸੀ, ਅੱਜ ਨਹੀਂ ਦੇਣਾ, ਕੱਲ ਨਹੀਂ ਦੇਣਾ, ਦੇਣਾ ਕਦੋਂ ਆ? 3 ਤਰੀਕ, 4 ਤਰੀਕ, 5 ਤਰੀਕ, 6 ਤਰੀਕ ਤੇ 7 ਤਰੀਕ ਤੱਕ।
ਆਹ ਦੇਖੋ ਜੀ, ਸਾਡੇ ਕੋਲ 500 ਰੁਪਏ ਤੋਂ ਦਾਜਵੇ ਦਾ ਸੂਟ ਸ਼ੁਰੂ ਹੋ ਜਾਂਦਾ, 700, 800, 1000 ਤੋਂ ਲੈ ਕੇ ਭਾਵੇਂ 20,000, 25,000 ਤੱਕ। ਜਿੱਦਾਂ ਦਾ ਤੁਹਾਡਾ ਟੇਸਟ ਆ, ਉਹ ਜਿੱਦਾਂ ਦੀ ਤੁਹਾਨੂੰ ਵੈਰਾਈਟੀ ਚਾਹੀਦੀ ਉਦਾਂ ਦੀ ਲੈ ਜਾਓ। ਆਹ ਦੇਖੋ ਚੀਜ਼ਾਂ, ਉਹ ਮੈਂ ਕਹਿੰਦਾ ਸੂਟ ਦਾ ਦੇਖੋ ਕਿੰਨਾ ਸੋਹਣਾ, ਬੁਲਬੁਲ ਦੇ ਬੱਚੇ ਵਰਗਾ ਸੂਟ।
ਓਏ ਅੱਤ ਕਰਾਤੀ ਭਾਜੀ, ਚਾਹੇ ਲਖਨਊ ਦਾ ਸੂਟ ਹੈ, ਚਾਹੇ ਬਰੇਲੀ ਦਾ, ਓ ਚਾਹੇ ਲੁਧਿਆਣੇ ਦੇ ਬੁਟੀਕ ਦਾ ਸੂਟ ਹੈ, ਅੱਧ ਰੇਟਾਂ 'ਚ। ਉਹ ਜਿਹੜਾ ਮਰਜ਼ੀ ਸੂਟ ਲੈ ਜਾਓ, ਉਹ ਰੇਟ ਉੱਤੇ ਲਿਖ ਕੇ ਲਾਤੇ ਆ, ਘਟਾ ਤੇ ਰੇਟ। 15-15 ਹਜ਼ਾਰ ਵਾਲੇ ਸੂਟ 5-5 ਹਜ਼ਾਰ 'ਚ ਕਰਤਾ, 5-5 ਹਜ਼ਾਰ 'ਚ।
ਦੇਖੋ ਜੀ, ਸੂਟਾਂ ਦੇ ਵਿੱਚ ਸਾਡੇ ਫਾਇਦੇ ਕਰਤੇ ਆ। ਤੁਸੀਂ ਲੈਣੇ ਆ ਲਹਿੰਗੇ, ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਮੈਂ ਕਿਹਾ ਧਰਤੀ ਹਿੱਲੂ ਧਰਤੀ। 3 ਅਕਤੂਬਰ ਨੂੰ ਰੇਟ ਇੰਨੇ ਘੱਟ ਆ। ਆਹ ਦੇਖੋ ਲਹਿੰਗੇ, ਤੁਸੀਂ ਜਾਗੋਆਂ ਤੇ ਜਾਣਾ, ਪਾਰਟੀਆਂ ਤੇ ਜਾਣਾ, ਵਿਆਹਾਂ ਤੇ ਜਾਣਾ, ਦੇਖੋ ਡਿਜ਼ਾਈਨਰ ਦਿੱਲੀ ਬੰਬੇ ਲਹਿੰਗੇ ਜਿਹੜੇ ਬਾਜ਼ਾਰ 'ਚ 50-50 ਹਜ਼ਾਰ, 60-60 ਹਜ਼ਾਰ, ਇੱਥੇ ਤੁਹਾਨੂੰ ਅਸੀਂ 10-10 ਹਜ਼ਾਰ, 15-15 ਹਜ਼ਾਰ, 20-20 ਹਜ਼ਾਰ 'ਚ। ਆਹ ਦੇਖੋ ਜੀ ਕਿੰਨੀਆਂ ਸੋਹਣੀਆਂ ਸ਼ਰਾਰੇ ਗਰਾਰੇ, ਬਾਜ਼ਾਰ ਦੇ ਵਿੱਚ 7-8 ਹਜ਼ਾਰ ਤੋਂ ਘੱਟ ਨਹੀਂ ਦੇਣਾ, ਅਸੀਂ 3000, 3200, 3500 ਦੇ ਵਿੱਚ ਦੇ ਦੇਣੇ ਆ। ਆਹ ਵੀ ਦੇਖੋ ਜੀ, ਡਰੈਸਾਂ ਚੈੱਕ ਕਰੋ, ਰੂਹ ਖੁਸ਼ ਹੁੰਦੀ ਨਹੀਂ ਸਾਡੀ ਰੂਹ ਖੁਸ਼। ਆਹ ਦੇਖੋ ਜੀ, yellow colour palazzo suit, front ਦੇਖੋ ਕਿੰਨਾ ਸੋਹਣਾ ਆ। ਦਿੱਲੀ ਬੰਬੇ ਵਾਲੀਆਂ ਮਾਡਲਾਂ ਜਿਹੜੀਆਂ ਪਾਉਂਦੀਆਂ, ਉਹ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਕੁੜੀਆਂ ਆ ਕੇ ਵਿਆਹਾਂ ਪਾਰਟੀਆਂ ਪਾਉਂਦੇ, ਉਦਾਂ ਦੀਆਂ ਡਰੈਸਾਂ ਤੁਹਾਨੂੰ ਦੇ ਰਹੇ ਆ। ਰੇਟ ਬਹੁਤ ਘੱਟ ਕਰਤੇ ਆ, ਛੇਤੀ ਛੇਤੀ ਆ ਜਾਓ। ਇੱਕ ਹੋਰ ਫਾਇਦਾ ਤੁਹਾਡਾ ਕਰਨਾ, ਉਹ ਇੱਕ ਹੋਰ ਫਾਇਦਾ, ਇੱਧਰ ਦੇਖੋ, ਥੱਲੇ ਨਿਗਾਹ ਮਾਰੋ।
ਉਹ ਸ਼ੀਸ਼ੇ ਨਾਲ ਜੜੀਆਂ ਫੁਲਕਾਰੀਆਂ, ਫੁਲਕਾਰੀਆਂ, ਫੁਲਕਾਰੀਆਂ। ਓਏ ਇਸ ਵਾਰ ਵਿਆਹ ਦੇ ਵਿੱਚ ਚੁੰਨੀਆਂ ਤਾਂ ਹੋਣਗੀਆਂ ਵਧੀਆ ਵਧੀਆ, ਨਾਲ ਭੈਣਾਂ ਨੂੰ ਦੇਣੀਆਂ ਫੁਲਕਾਰੀਆਂ। ਓਏ ਜਿਹੜੇ ਭਾਅ 'ਚ ਬਾਜ਼ਾਰ 'ਚੋਂ ਲੈਣਾ, ਇੱਥੇ ਤੇ ਜਮਾਂ ਹੀ ਫ੍ਰੀ ਦੇ ਭਾਅ ਮਿਲਣੀਆਂ। 15-1500 ਵਾਲੀ, 2-2000 ਵਾਲੀ ਫੁਲਕਾਰੀ 500, 400, 600, 700 ਦੇ ਅੱਧ ਰੇਟਾਂ 'ਤੇ ਦੇ ਦੇਣੀਆਂ। ਉਹ ਡਿਜ਼ਾਈਨ ਦੇਖੋ ਆ, ਇਹੋ ਜਿਹੀਆਂ ਫੁਲਕਾਰੀਆਂ ਭਾਜੀ ਹੱਥ ਨਾਲ ਕਢਾ ਕੇ ਤਿਆਰ ਕਰ ਲਈਆਂ। ਇਹ ਸਿਰਫ ਵੇਚਣੀਆਂ 3 ਤੋਂ ਲੈ ਕੇ 7 ਤੱਕ ਵੇਚਣੀਆਂ ਸਿਰਫ।
ਆਹ ਦੇਖੋ ਜੀ, ਚੀਜ਼ਾਂ ਚੈੱਕ ਕਰ ਲਓ, ਰੰਗ ਵੀ ਬੜੇ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ ਆ। ਫੁਲਕਾਰੀਆਂ ਦੇ ਵਿੱਚ ਤਾਂ ਮੈਂ ਕਿਹਾ ਰੂਹ ਖੁਸ਼ ਹੋ ਜੂ। ਚਾਹੇ ਗੁਲਾਬੀ ਲੈ ਜਾਓ, ਚਾਹੇ ਬਲੈਕ ਲੈ ਜਾਓ, ਚਾਹੇ ਬਲੂ ਲੈ ਜਾਓ, ਚਾਹੇ ਲੈ ਜਾਓ ਕਲਰਫੁੱਲ, ਮਜਾਜਣ ਵੀ ਲਿਖੂ ਮਿਲੂ, ਸਰਦਾਰਨੀ ਮਿਲੂ, ਹਰ ਇੱਕ ਚੀਜ਼ ਤੁਹਾਨੂੰ ਮਿਲ ਜਾਣੀ ਆ। ਵੱਡੇ ਫਾਇਦੇ, ਵੱਡੀਆਂ ਆਫਰਾਂ। ਆਉਣਾ ਕਿੱਥੇ ਆ? Matu Shree Dastar, ਮੋਗਾ ਰੋਡ, ਬਾਘਾਪੁਰਾਣਾ, ਜਿੱਥੇ 3 ਅਕਤੂਬਰ ਤੋਂ ਲੈ ਕੇ 6 ਅਕਤੂਬਰ ਤੱਕ ਵੱਡੀ ਸੇਲ ਆ। 4 ਦਿਨ ਦੀ ਸੇਲ ਆ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। 1 ਲੱਖ ਵਾਲਾ ਕੱਪੜਾ 35-40 ਹਜ਼ਾਰ ਚ, ਦਾਜ ਬਰ ਦਾ ਕੱਪੜਾ ਲੈਣ ਦਾ ਵੱਡਾ ਫਾਇਦਾ ਹੋ ਰਿਹਾ, ਵੱਡਾ ਫਾਇਦਾ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਤਾਂ ਫੋਨ ਫਾਨ ਕਰ ਲਿਓ ਭਾਵੇਂ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Baghapurana.